ਰਵਨੀਤ ਬਿੱਟੂ ਜਿਹੜੇ ਸੀਗੇ, ਉਹ ਕਦੇ ਵੀ ਰਵਨੀਤ ਬਿੱਟੂ ਕਰਕੇ ਨਹੀਂ ਜਿੱਤੇ। ਉਹ ਆਪਣੇ ਦਾਦਾ ਸਰਦਾਰ ਬੇਅੰਤ ਸਿੰਘ, ਜਿਹੜੇ ਬਿੱਟੂ ਹੋਣੀ ਵੀ ਨੇ, ਬਿੱਟੂ ਹੋਣੀ ਉਸ ਲਹਿਰ 'ਚ ਜਿੱਤੇ ਹੋਏ ਨੇ। ਐਸ ਕਰਕੇ ਨਹੀਂ ਕਿ ਕਾਂਗਰਸ ਜਾਂ ਸੋਸ਼ਲਿਸਟ ਜਾਂ ਅਕਾਲੀ ਦਲ, ਨਾ ਨਹੀਂ ਨਹੀਂ, ਇਹ ਜਿੱਤੇ ਜਿਹੜੀ ਬੇਅੰਤ ਸਿੰਘ ਦੀ ਲਹਿਰ ਸੀ। ਕਹਿ ਚੁੱਕਿਆ ਕਿ ਅਗਰ ਬਿੱਟੂ ਕਾਂਗਰਸ ਟਿਕਟ ਤੇ ਲੁਧਿਆਣੇ ਤੋਂ ਦੁਬਾਰਾ ਇਲੈਕਸ਼ਨ ਲੜਦੇ ਤਾਂ ਨਹੀਂ ਜਿੱਤ ਸਕਦੇ। ਲੁਧਿਆਣੇ ਦੇ ਵਿੱਚ ਕੋਈ ਵਨ ਵੇ ਟ੍ਰੈਫਿਕ ਨਹੀਂ ਚੱਲੂਗੀ, ਮਲਟੀ ਕਾਰਨਰ ਕੰਟੈਸਟ ਹੋਊਗਾ, ਜਿਹਨੂੰ ਹਿੰਦੀ 'ਚ ਬਹੁਮੁਖੀ ਕਹਿ ਦਿੰਦੇ ਆ, ਕੰਟੈਸਟ ਹੋਊਗਾ ਪੰਜਾਬੀ 'ਚ ਆਪਾਂ ਕਹਿੰਦੇ ਆ। ਇਹਦੇ ਵਿੱਚ ਅਕਾਲੀ ਦਲ ਨੂੰ ਵੀ ਕਮਜ਼ੋਰ ਨਾ ਲਾਓ, ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਬੀਜੇਪੀ ਵੀ ਹੈ, ਔਰ ਉਸ ਤੋਂ ਬਾਅਦ ਲੋਕ ਇਨਸਾਫ ਪਾਰਟੀ ਹੈ। ਲੋਕ ਇਨਸਾਫ ਪਾਰਟੀ ਦਾ ਵੇਲੇ ਕਈ ਵਾਰੀ ਆਉਂਦਾ, ਕੋਈ ਕਹਿੰਦਾ ਕਿ ਬੀਜੇਪੀ ਨਾਲ ਅਲਾਇੰਸ ਹੈ, ਕਿਉਂਕਿ ਜਿਵੇਂ ਹਾਂ ਕਦੇ ਕਹਿੰਦੇ ਆ ਕਾਂਗਰਸ ਨਾਲ ਵੀ ਜਾ ਸਕਦਾ, ਇਹ ਵੀ ਹੈਗਾ ਕਿ ਕਾਂਗਰਸ ਨਾਲ ਵੀ ਜਾ ਸਕਦੇ ਆ।
ਕੰਬਾਈਨ ਹੋ ਸਕਦੇ ਆ। ਤੇ ਪੰਜਾਬ ਦੇ ਸਭ ਤੋਂ ਪ੍ਰਮੁੱਖ ਅਤੇ ਵੱਡੇ ਸ਼ਹਿਰ ਲੁਧਿਆਣਾ ਦੇ ਵਿੱਚ ਇਸ ਵਾਰ ਪਿਛਲੇ ਦਿਨਾਂ 'ਚ ਜੋ ਸਮੀਕਰਨ ਬਦਲੇ ਨੇ ਤੇ ਉਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਂਡੀਡੇਟਾਂ ਦਾ ਕੀ ਸਿਨੈਰੀਓ ਰਹੇਗਾ, ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਹੋਣਗੇ ਇਸ ਚਰਚਾ ਦੇ ਵਿੱਚ ਲੁਧਿਆਣਾ ਤੋਂ ਸੀਨੀਅਰ ਜਰਨਲਿਸਟ ਪ੍ਰਮੋਦ ਬਾਤਿਚ। ਬਾਤਿਚ ਜੀ, ਸਵਾਗਤ ਹੈ ਤੁਹਾਡਾ ਚਰਚਾ।
Thank you very much.
ਬਾਤਿਚ ਜੀ, ਲਗਾਤਾਰ ਪਿਛਲੇ 3-4 ਦਸ਼ਕ ਤੋਂ ਤੁਸੀਂ ਕਵਰੇਜ ਕਰਦੇ ਰਹੇ ਹੋ, ਇਲੈਕਸ਼ਨ ਦੀ ਵੀ ਕਰਦੇ ਰਹੇ ਹੋ, ਲੁਧਿਆਣਾ ਦੇ ਨਾਲ ਜੁੜੇ ਹੋਏ ਹੋ। ਲਗਾਤਾਰ ਸਮੀਕਰਨ ਬਦਲ ਰਹੇ ਨੇ ਤੇ ਹੁਣ ਜੋ ਨਵੇਂ ਸਮੀਕਰਨ ਬਦਲੇ ਨੇ ਉਸ ਤੋਂ ਬਾਅਦ ਲੁਧਿਆਣਾ ਦੀ ਕੀ ਸਥਿਤੀ ਦੇਖਦੇ ਹੋ? ਲੁਧਿਆਣਾ ਵਿੱਚ ਕਿਹੜਾ ਕੈਂਡੀਡੇਟ ਐਸਾ ਵਾ ਜਿਸ ਨੂੰ ਲੋਕ ਸਭਾ ਪਹੁੰਚ ਸਕਦਾ ਵਾ?
ਲੁਧਿਆਣੇ ਦੇ ਵਿੱਚ ਸ਼ੁਰੂ ਤੋਂ ਮੈਂ ਅਗਰ 1967 ਤੋਂ ਹੀ ਗੱਲ ਕਰਾਂ ਤਾਂ ਬਹੁਤ ਵਧੀਆ ਵਧੀਆ ਕੈਂਡੀਡੇਟ ਲੁਧਿਆਣੇ ਨੇ ਚੁਣ ਕੇ ਭੇਜੇ। ਸਰਦਾਰ ਕਪੂਰ ਸਿੰਘ ਵੀ ਭੇਜੇ, ICS ਸੀਗੇ ਰਿਟਾਇਰਡ, ਉਹਨਾਂ ਨੂੰ ਅਕਾਲੀ ਦਲ ਤੋਂ ਆਏ ਸੀ ਉਹ। ਉਸ ਤੋਂ ਬਾਅਦ ਇੱਥੋਂ ਮਨੀਸ਼ ਤਿਵਾਰੀ ਯੂਨੀਅਨ ਮਿਨਿਸਟਰ ਰਹੇ ਆ, ਉਹ ਵੀ ਆਏ ਨੇ। ਉਸ ਤੋਂ ਪਹਿਲਾਂ ਗਾਲਬ ਸਾਹਿਬ ਵੀ ਰਹੇ ਨੇ, ਰੂਰਲ ਏਰੀਆ 'ਚੋਂ ਆਏ ਸੀਗੇ, ਬਿੱਟੂ ਹੋਣੀ ਵੀ ਰਹੇ ਆ। ਲੇਕਿਨ ਬਦਕਿਸਮਤੀ ਇੱਥੇ ਇਹ ਹੈ ਕਿ ਜਿਹੜਾ ਇੱਕ ਵਾਰੀ ਬਣ ਗਿਆ ਉਹ ਬਣ ਗਿਆ, ਉਹ ਲੁਧਿਆਣਾ ਨਹੀਂ ਆਉਂਦਾ। ਹੁਣ ਜਿਹੜੇ ਕੁਛ ਲੋਕੀ ਕਹਿੰਦੇ ਆ ਜੀ ਇਹ ਕੈਂਡੀਡੇਟ ਵਧੀਆ ਹੋਣਾ ਚਾਹੀਦਾ ਹੈ, ਫਲਾਂ ਦੂਸਰੀ ਚੀਜ਼ ਵਧੀਆ ਹੋਣੀ ਚਾਹੀਦੀ ਹੈ, ਵੀ ਕੈਂਡੀਡੇਟ ਤਾਂ ਅਸੀਂ ਵਧੀਆ ਚੁਣ ਕੇ ਭੇਜੇ ਸੀਗੇ, ਲੇਕਿਨ ਉੱਥੇ ਜਾ ਕੇ ਉਹਨਾਂ ਦਾ ਆਪਣੀ ਪ੍ਰਾਇਓਰਟੀ ਬਦਲ ਜਾਂਦੀ ਹੈ, ਉਹਨਾਂ ਦੀ ਜਿਹੜੀ ਅਪਰੋਚ ਆ ਉਹੀ ਬਦਲ ਜਾਂਦੀ ਹੈ।
ਤਾਂ ਕਹਿਣ ਦਾ ਮਤਲਬ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਾਂ ਜਿੱਤਣ ਤੋਂ ਪਹਿਲਾਂ ਕੁਝ ਹੋਰ ਮੁੱਦੇ ਹੁੰਦੇ ਆ, ਜਿੱਤਣ ਤੋਂ ਬਾਅਦ ਜਿਹੜਾ ਵਾ ਪ੍ਰਾਇਓਰਟੀਜ਼ ਹੋਰ ਹੋ ਜਾਂਦੀਆਂ।
ਨਹੀਂ ਨਹੀਂ ਨਹੀਂ, ਮੁੱਦਾ ਤਾਂ ਹੁੰਦਾ ਹੀ ਨਹੀਂ ਕੋਈ। ਇੱਕ ਸਾਡੇ ਬਦਕਿਸਮਤੀ ਹੈ ਕਿ ਸਾਡੇ ਵੇਵ ਚੱਲਦੀ ਹੈ, ਸਾਡੇ ਗਰੀਬੀ ਹਟਾਓ ਹੈ ਤਾਂ ਗਰੀਬੀ ਹਟਾਓ ਹੈ, ਰਾਮ ਮੰਦਰ ਬਣਿਆ ਤਾਂ ਰਾਮ ਮੰਦਰ ਬਣ ਗਿਆ, ਯਾਨੀ ਕਿ ਸਾਡੇ ਹੋਰ ਕੁਝ ਨਹੀਂ ਹੈ। ਅਸੀਂ ਕੈਂਡੀਡੇਟ ਕਈ ਵਾਰੀ ਬਹੁਤ ਵਧੀਆ ਚੁਣ ਕੇ ਭੇਜੇ ਵੀ, ਲੇਕਿਨ ਉਹ ਇੱਥੇ ਸਪੀਚਾਂ ਬਹੁਤ ਵਧੀਆ ਕਰਦੇ ਸੀ, ਉੱਥੇ ਉਹ ਸਾਇਲੈਂਟ ਸੀਗੇ ਜਾਂ ਉਹਨਾਂ ਨੇ ਲੁਧਿਆਣਾ ਇਗਨੋਰ ਹੀ ਕਰਤਾ ਬਸ।
ਤਾਂ ਹੁਣ ਜੋ ਸਮੀਕਰਨ ਦੇਖਣ ਨੂੰ ਮਿਲ ਰਹੇ ਆ, ਸਮੀਕਰਨ ਜੋ ਚੱਲ ਰਹੇ ਨੇ ਬੜੇ ਤੇਜ਼ੀ ਦੇ ਨਾਲ, ਪੰਜਾਬ ਦੇ ਵੀ ਸਮੀਕਰਨ ਬਦਲ ਰਹੇ ਨੇ ਤੇ ਲੁਧਿਆਣਾ ਦੀ ਖਾਸ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵਿੱਚ ਵੀ ਪਿਛਲੇ ਦਿਨਾਂ 'ਚ ਜੋ ਡਿਵੈਲਪਮੈਂਟ ਹੋਈ ਆ ਉਸ ਤੋਂ ਬਾਅਦ ਹੁਣ ਤੁਹਾਨੂੰ ਕੀ ਲੱਗਦਾ ਵਾ, ਰਵਨੀਤ ਬਿੱਟੂ ਜਿਹੜੇ 10 ਸਾਲ ਲੁਧਿਆਣਾ ਦੇ ਵਿੱਚ ਕਾਂਗਰਸ ਤੋਂ ਲੋਕ ਸਭਾ 'ਚ ਪਹੁੰਚਦੇ ਨੇ, ਹੁਣ ਬੀਜੇਪੀ ਜੁਆਇਨ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਫੈਸਲੇ ਨੂੰ ਤੇ ਉਹਨਾਂ ਦੇ ਇਸ ਫੈਸਲੇ ਤੋਂ ਬਾਅਦ ਲੁਧਿਆਣਾ ਦੇ ਉਮੀਦਵਾਰ ਦੇ ਤੌਰ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਵਨੀਤ ਬਿੱਟੂ ਜਿਹੜੇ ਸੀਗੇ, ਉਹ ਕਦੇ ਵੀ ਰਵਨੀਤ ਬਿੱਟੂ ਕਰਕੇ ਨਹੀਂ ਜਿੱਤੇ। ਉਹ ਆਪਣੇ ਦਾਦਾ ਸਰਦਾਰ ਬੇਅੰਤ ਸਿੰਘ, ਜਿਹੜੇ ਅੱਤਵਾਦੀਆਂ ਦੇ ਬੰਬ ਦੇ ਨਾਲ ਜਿਨ੍ਹਾਂ ਦਾ ਚੰਡੀਗੜ੍ਹ ਮੇਨ ਸੈਕਟਰੀਏਟ ਦੇ ਉੱਪਰ ਅਟੈਕ ਕੀਤਾ ਸੀ, ਉਹਨਾਂ ਨੂੰ ਉੱਥੇ ਮੈਂ ਤਾਂ ਕਹੂੰਗਾ ਸ਼ਹੀਦ ਕਰਤਾ ਸੀ। ਉਹਨਾਂ ਦੀ ਜਿਹੜੀ ਇੱਕ ਲਹਿਰ ਸੀ, ਕਿਉਂਕਿ ਉਹ ਲੁਧਿਆਣੇ ਦੇ ਨਾਲ ਅਟੈਚ ਸੀਗੇ ਸਾਹਿਬ ਬੇਅੰਤ ਸਿੰਘ, ਉਹਨਾਂ ਦਾ ਪਿੰਡ ਤੋਂ 35 ਕਿਲੋਮੀਟਰ ਦੂਰ ਹੈ ਤੇ ਉਹਨਾਂ ਦਾ ਜਿਹੜਾ ਅਸਲੀ ਕਾਰਜ ਖੇਤਰ ਸੀ ਉਹ ਲੁਧਿਆਣਾ ਹੀ ਸੀਗਾ। ਤੋ ਓ ਯੈਸ, ਉਹਨਾਂ ਦੀ ਕਰਮ ਭੂਮੀ ਲੁਧਿਆਣਾ ਹੀ ਸੀਗਾ ਤੇ ਉਹ ਇਸ ਕਰਕੇ ਉਹ ਸਾਰੀ ਸਿੰਪਥੀ ਸਰ ਉਹਨਾਂ ਦੇ ਲੋਕ, ਸਰ ਬੇਅੰਤ ਸਿੰਘ ਵਰਗਾ ਪੋਲੀਟੀਸ਼ੀਅਨ ਨਹੀਂ ਮਿਲਣਾ, ਬੇਅੰਤ ਸਿੰਘ ਵਰਗਾ ਲੀਡਰ ਨਹੀਂ ਮਿਲਣਾ।
ਕਰਮ ਭੂਮੀ ਲੁਧਿਆਣਾ।
ਉਹ ਲੋਕ ਸੀਗੇ ਮਾਸ ਲੀਡਰ, ਜਿਨ੍ਹਾਂ ਨੂੰ ਟਾਹਲੀ ਸਾਹਿਬ ਤੁਹਾਡਾ ਨਾਮ ਵੀ ਪਤਾ, ਤੁਹਾਡੇ ਬੱਚਾ ਕਿਹੜਾ ਉਹ ਕਿੱਥੇ ਆ ਉਹ ਵੀ ਪਤਾ। ਜਿਸ ਵੇਲੇ 20 ਆਦਮੀਆਂ ਨੂੰ ਕੋਈ ਆਦਮੀ ਮਿਲਦਾ, ਉਹ ਕਹਿੰਦਾ ਟਾਹਲੀ ਸਾਹਿਬ ਕੀ ਹਾਲ ਆ, ਉਹ ਬੱਚਾ ਹੁਣ ਜਿਹੜਾ ਦੂਸਰੀ ਸੈਕਿੰਡ ਕਲਾਸ ਜਾਂ ਥਰਡ ਈਅਰ ਸੀਗਾ, ਉਹ ਕੀ ਹਾਲ ਆ ਉਹਦਾ, ਮੁੰਡਾ ਹੋ ਗਿਆ ਕਿ ਨਹੀਂ ਪਾਸ, ਹੁਣ ਤਾਂ ਯਾਰ ਤੈਨੂੰ ਪਾਰਟੀ ਕਰਨੀ। ਯਾਨੀ ਕਿ ਉਹ ਪਰਸਨਲ ਟੱਚ ਦਿੰਦੇ ਸੀਗੇ ਉਹਨਾਂ ਨੂੰ, ਹਰੇਕ ਦੇ ਗਰੀਬ ਦਾ ਅਮੀਰ ਦਾ ਇੱਕ ਸੀਗਾ। ਅਗਰ ਉਹ ਤੁਸੀਂ ਉਹਨਾਂ ਨੂੰ ਕਹਤਾ ਕਿ ਸਰ ਜੀ ਇੱਥੇ ਬੈਠ ਜਾਓ ਤੇ ਇੱਥੇ ਬੈਠ ਜਾਓ। ਹੁਣ ਲੇਕਿਨ ਜਿਹੜੇ ਹੁਣ ਆਏ ਨੇ ਨਾ, ਇਹ ਹੁਣ ਜਿਹੜੇ ਬਿੱਟੂ ਹੋਣੀ ਵੀ ਨੇ, ਬਿੱਟੂ ਹੋਣੀ ਉਸ ਲਹਿਰ 'ਚ ਜਿੱਤੇ ਹੋਏ ਨੇ। ਐਸ ਕਰਕੇ ਨਹੀਂ ਕਿ ਕਾਂਗਰਸ ਜਾਂ ਸੋਸ਼ਲਿਸਟ ਜਾਂ ਅਕਾਲੀ ਦਲ, ਨਾ ਨਹੀਂ ਨਹੀਂ, ਇਹ ਜਿੱਤੇ ਜਿਹੜੀ ਬੇਅੰਤ ਸਿੰਘ ਦੀ ਲਹਿਰ ਸੀ। ਇਹਨਾਂ ਨੇ ਆਪਣੇ
ਤਾਂ ਹੁਣ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਹੈ, ਤਾਂ ਕੀ ਸਿਨੈਰੀਓ ਕਿਸ ਤਰ੍ਹਾਂ ਦੇਖਦੇ ਹੋ? ਅਗਰ ਬੀਜੇਪੀ ਤੋਂ ਉਮੀਦਵਾਰ ਬਣਦੇ ਨੇ ਤੇ ਕਿੰਨੇ ਕੁ ਜਿਹੜੇ ਹੈਗੇ ਚਾਂਸ ਹੈਗੇ ਕਿ ਇਸ ਵਾਰ ਫਿਰ ਲੋਕ ਸਭਾ ਪਹੁੰਚਣਗੇ?
ਤੁਹਾਡਾ ਕੁਐਸਚਨ ਬਹੁਤ ਵਧੀਆ ਹੈ, ਲੇਕਿਨ ਫਿਰ ਮੈਂ ਉਹੀ ਕਹੂੰਗਾ ਕਿ ਥੋੜ੍ਹੀ ਦੇਰ ਵੇਟ ਕਰੋ ਕਿ ਕੈਂਡੀਡੇਟ ਕੌਣ ਆ ਰਿਹਾ ਲੁਧਿਆਣੇ ਚੋਂ, ਕਿਆ ਬਿੱਟੂ ਹੀ ਆ ਰਿਹਾ ਕਿ ਨਹੀਂ ਆ ਰਿਹਾ। ਹੋ ਸਕਦਾ ਹੈ ਕਿਉਂਕਿ ਜਿਹੜੀ ਪਾਰਟੀਆਂ ਨੇ ਲੈ ਕੇ ਆਉਣਾ, ਉਹਨਾਂ ਨੇ ਵੀ ਕਈ ਸੋਚਣਾ ਕਿ ਐਂਟੀ ਇਨਕੰਬੈਂਸੀ ਕਿਹੜੇ ਐਮਪੀ ਦੇ ਖਿਲਾਫ ਹੈ, ਕਿਹੜੇ ਦੇ ਨਹੀਂ ਖਿਲਾਫ ਹੈਗੀ। ਅਗਰ ਇਹਦੇ ਖਿਲਾਫ ਹੈ ਤਾਂ ਮੈਂ ਨਹੀਂ ਸਮਝਦਾ ਕਿ ਕੋਈ ਵੀ ਪਾਰਟੀ, ਚਾਹੇ ਆਪ ਹੀ ਕਿਸੇ ਪਾਰਟੀ ਦੇ ਪ੍ਰੈਜ਼ੀਡੈਂਟ ਆ, ਆਪ ਹੀ ਸਰਪ੍ਰਸਤ ਹਨ, ਉਹ ਉਹਨੂੰ ਨਹੀਂ ਲਿਆਉਣਗੇ। ਇਸ ਕਰਕੇ ਪਾਰਟੀਆਂ ਹਰੇਕ ਨੇ ਆਪਣੀ ਮਜਬੂਰੀ, ਆਪਣੇ ਉਹਨਾਂ ਦਾ ਐਂਕਲ, ਆਪਣਾ ਸਭ ਕੁਝ ਦੇਖਣਾ ਹੁੰਦਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਸਰਦਾਰ ਬੇਅੰਤ ਸਿੰਘ ਦੇ ਕਾਰਨ ਬਿੱਟੂ ਆਏ ਸੀ ਲੁਧਿਆਣੇ 'ਚ, ਨੇੜੇ ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਸੀ। ਇਸ ਕਰਕੇ ਨਹੀਂ ਸੀ ਕਿ ਰਵਨੀਤ ਬਿੱਟੂ ਸੀਗੇ, ਇਸ ਕਰਕੇ ਕਿ ਇਹ ਸਰਦਾਰ ਬੇਅੰਤ ਸਿੰਘ ਜਿਹੜੇ ਸ਼ਹੀਦ ਹੋਏ ਸੀ।
ਤਾਂ ਤੁਹਾਡੇ ਕਹਿਣ ਦਾ ਮੁਤਾਬਕ ਰਵਨੀਤ ਬਿੱਟੂ ਦੀ ਆਪਣੀ ਪਰਸਨਲ ਇੰਡੀਵਿਜੂਅਲ ਜਿਹੜੀ ਪਰਸਨੈਲਿਟੀ ਦੇ ਕਾਰਨ ਨਹੀਂ ਜਿੱਤੇ, ਬਲਕਿ ਆਪਣੇ ਜਿਹੜਾ ਫੈਮਿਲੀ ਬੈਕਗ੍ਰਾਉਂਡ ਦੇ ਕਰਕੇ ਜਿੱਤੇ।
ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ ਕਿ ਆਪਣੀ ਪਰਸਨੈਲਿਟੀ ਨੇ, ਬਾਅਦ 'ਚ ਉਹਨੇ ਆਪਣੀ ਡਿਵੈਲਪ ਕਰ ਲਈ। 15 ਸਾਲ ਜਿਹੜਾ ਆਦਮੀ ਐਮਪੀ ਰਹਿ ਗਿਆ, ਉਹਦੀ ਪਰਸਨੈਲਿਟੀ ਤਾਂ ਡਿਵੈਲਪ ਹੋ ਗਈ। ਅੱਜ ਉਹ ਅਨਨੋਨ ਨਹੀਂ ਹੈ। ਲੋਕ ਸਭਾ ਦੇ ਵਿੱਚ ਉਹ 2-2.5 ਮਹੀਨੇ ਕਾਂਗਰਸ ਗਰੁੱਪ ਦਾ ਲੀਡਰ ਵੀ ਗਿਆ ਰਿਹਾ, ਐਕਟਿੰਗ ਲੀਡਰ।
ਓਪੋਜੀਸ਼ਨ ਦਾ।
ਹਾਂ, ਨਹੀਂ, not leader of the opposition, ਕਿਉਂਕਿ ਕਾਂਗਰਸ ਤਾਂ 10 ਸਾਲਾਂ ਤੋਂ ਆਪੋਜੀਸ਼ਨ 'ਚ ਆਈ ਨਹੀਂ ਹੈਗੀ। ਜੇ ਜਿਹੜੀ ਲੀਡਰ ਇਹ ਜਿਹੜੇ ਕਾਂਗਰਸ ਦਾ ਗਰੁੱਪ ਹੈ, ਉਹਨੂੰ ਇਹਨੇ ਲੀਡ ਕੀਤਾ ਹੈ ਪਾਰਲੀਮੈਂਟ ਲੋਕ ਸਭਾ ਦੇ ਵਿੱਚ, ਕਿਉਂਕਿ ਇਹਨਾਂ ਦਾ ਦੂਸਰਾ ਜਿਹੜਾ ਸੀ ਉਹ ਕਿਤੇ ਬਿਮਾਰ ਸੀ ਜਾਂ ਕੁਝ ਹੋ ਗਿਆ ਸੀ, then ਹੀ ਵਾਜ਼ ਆਫੀਸ਼ੀਏਟਿੰਗ। ਤੇ ਇਸ ਕਰਕੇ ਜਿਹੜਾ ਆਦਮੀ ਹੈ ਇਹਨੂੰ ਬੋਲਣਾ ਆਉਂਦਾ, ਸਭ ਕੁਝ ਆਉਂਦਾ। ਲੇਕਿਨ ਜਿਸ ਵੇਲੇ ਸ਼ੁਰੂ 'ਚ ਆਏ ਸੀ ਤੇ ਇਸ ਕਰਕੇ ਆਏ ਸੀ ਕਿ ਬੇਅੰਤ ਸਿੰਘ ਦਾ ਦੋਹਤਾ ਪੋਤਾ ਸੀਗਾ, ਇਸ ਕਰਕੇ ਨਹੀਂ ਕਿ ਉਹ ਰਵਨੀਤ ਬਿੱਟੂ ਹੈ। ਸ਼ਾਇਦ ਉਸ ਵੇਲੇ ਰਵਨੀਤ ਬਿੱਟੂ ਨੂੰ ਕੋਈ ਜਾਣਦਾ ਵੀ ਨਾ ਹੋਵੇ।
ਤਾਂ ਹੁਣ ਕਿੰਨੇ ਕੁ ਚਾਂਸਸ ਤੁਹਾਨੂੰ ਲੱਗਦੇ ਆ, ਕਿਉਂਕਿ ਲਗਾਤਾਰ ਤੁਸੀਂ ਵੀ ਫੀਲਡ ਦੇ ਵਿੱਚ ਵਿਚਰਦੇ ਹੋ, ਲੋਕਾਂ ਦੀ ਨਬਜ਼ ਟਟੋਲਦੇ ਹੋ, ਕਿੰਨੇ ਕੁ ਲੱਗਦੇ ਆ ਕਿ ਬੀਜੇਪੀ ਦੇ ਵਿੱਚ ਆਉਣ ਤੋਂ ਬਾਅਦ ਰਵਨੀਤ ਬਿੱਟੂ ਦੇ ਕਿੰਨੇ ਕੁ ਚਾਂਸਸ ਲੱਗਦੇ ਆ ਕਿ ਰਵਨੀਤ ਬਿੱਟੂ ਜਿੱਤਣ ਦੀ ਸਥਿਤੀ ਦੇ ਵਿੱਚ ਹੈ ਜਾਂ ਉਹਨਾਂ ਨੂੰ ਜਿਹੜਾ ਵਾ ਪਾਰਟੀ ਬਦਲਣ ਦਾ ਨੁਕਸਾਨ ਹੋਏਗਾ?
ਨਹੀਂ, ਇਹ ਤਾਂ ਮੈਂ ਜੋਤਸ਼ੀ ਨਹੀਂ ਹੈ, ਕੁਛ ਨਹੀਂ ਕਿਹਾ ਜਾ ਸਕਦਾ, ਲੇਕਿਨ ਬਿੱਟੂ ਕਿਆ ਲੁਧਿਆਣੇ ਤੋਂ ਲੜੇਗਾ, ਮੈਂ ਇਸ ਚੀਜ਼ ਦੇ ਬਾਰੇ ਡਾਊਟਫੁਲ ਹਾਂ ਬਸ।
ਤਾਂ ਤੁਹਾਨੂੰ ਲੱਗਦਾ ਕਿ ਰਵਨੀਤ ਬਿੱਟੂ ਲੁਧਿਆਣੇ ਤੋਂ ਇਲੈਕਸ਼ਨ ਨਹੀਂ ਲੜੇਗਾ?
ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ। ਇਹ ਪੋਲੀਟੀਕਲ ਪਾਰਟੀਆਂ ਨੇ ਔਰ ਉਹਨਾਂ ਨੇ ਦੇਖਣਾ ਕਿ ਜਿਹੜਾ ਆਦਮੀ ਕਿਸੇ ਦੇ ਵੀ ਹੈ। ਮੈਂ ਅੱਜ ਕਿਸੇ ਚਲੇ ਕਾਮਰੇਡ ਨਾਲ ਚਲੇ ਜਾਂਦਾ ਤੇ ਮੇਰਾ ਮਤਲਬ ਅਗਰ ਉਹ ਵੀ ਦੇਖਣਗੇ ਕਿ ਮੇਰੀ ਐਂਟੀ ਇਨਕੰਬੈਂਸੀ, ਲੋਕੀ ਮੇਰੇ ਹੱਕ 'ਚ ਹੈਗੇ ਕਿ ਨਹੀਂ ਹੈਗੇ, ਉਹਦੇ ਅਨੁਸਾਰ ਤੋਂ ਕੈਂਡੀਡੇਟ ਦਾ ਡਿਸਾਈਡ ਹੋਊ। ਨੰਬਰ 2, ਸਾਡੇ 2 ਮਹੀਨੇ ਤੋਂ ਵੱਧ ਪਏ ਆ, 1 ਜੂਨ ਨੂੰ ਸਾਡੇ ਪੋਲਿੰਗ ਹੈ, ਹਾਲੇ ਤਾਂ ਸਾਡੇ ਡਿਕਲੇਅਰ ਨਹੀਂ ਹੋਇਆ, ਕੈਂਡੀਡੇਟ ਨਹੀਂ ਆਏ, ਪ੍ਰੀ ਮੈਚੁਰ ਦੀਆਂ ਕੋਈ ਗੱਲਾਂ ਨੇ, ਇਸ ਕਰਕੇ ਕੁਝ ਨਹੀਂ ਕਿਹਾ ਜਾ ਸਕਦਾ।
ਮੁੱਦੇ ਕਿਹੜੇ ਰਹਿਣਗੇ ਲੁਧਿਆਣਾ ਦੇ ਵਿੱਚ ਇਸ ਵਾਰ 2024 ਇਲੈਕਸ਼ਨਾਂ ਦੇ ਵਿੱਚ? ਕਿਉਂਕਿ ਅਕਸਰ ਇਲੈਕਸ਼ਨਾਂ ਦੇ ਵਿੱਚ ਦੇਖਿਆ ਜਾਂਦਾ ਕਿ ਮੁੱਦਿਆਂ ਨੂੰ ਕਾਫੀ ਤਰਜੀਹ ਦਿੱਤੀ ਜਾਂਦੀ ਹੈ ਇਲੈਕਸ਼ਨਾਂ ਦੇ ਦੌਰਾਨ, ਪਰ ਇਸ ਵਾਰ ਕਿਹੜੇ ਮੁੱਦੇ ਰਹਿਣਗੇ ਜਿਨ੍ਹਾਂ ਨੂੰ ਦੇਖ ਕੇ ਲੋਕ ਜਿਹੜੇ ਨੇ ਕੈਂਡੀਡੇਟ ਚੁਣਨਾ ਪਸੰਦ ਕਰਨਗੇ?
Very good. ਲੁਧਿਆਣਾ ਮੁੱਦਿਆਂ ਤੇ ਕਦੇ ਵੀ ਅਸੀਂ ਇਲੈਕਸ਼ਨ ਨਹੀਂ ਲੜਿਆ। ਬਦਕਿਸਮਤੀ ਇਹ ਹੈ, ਲੁਧਿਆਣਾ ਇੰਡਸਟਰੀਅਲ ਸਿਟੀ ਅੱਜ ਦਾ ਨਹੀਂ ਹੈ, ਇੰਡਸਟਰੀਅਲ ਹੱਬ ਨਹੀਂ ਹੈ। ਅਸੀਂ ਜਦੋਂ ਛੋਟੇ ਛੋਟੇ ਸੀ, ਉਸ ਵੇਲੇ ਕਹਿੰਦੇ ਸੀ ਇੰਡੀਆ ਦਾ ਹੈ ਓਕੇ ਮਾਨਚੈਸਟਰ ਹੈ, ਬਣਿਆ ਫਲਾਣਾ, ਇੱਥੇ ਸਭ ਕੁਛ ਹੈ।
ਮਾਨਚੈਸਟਰ।
ਲੇਕਿਨ ਇੱਥੇ ਅਸੀਂ ਬੜੇ ਬੜੇ ਮਨੀਸ਼ ਤਿਵਾਰੀ ਵਰਗਾ ਆਦਮੀ ਵੀ ਅਸੀਂ ਬਣਾਇਆ, ਜਿਹੜਾ ਅੰਗਰੇਜ਼ੀ ਵੀ ਬਹੁਤ ਵਧੀਆ ਬੋਲਦਾ ਸੀ, ਲਰਨਡ ਵੀ ਸੀ, ਵਕੀਲ ਵੀ ਸੀ ਔਰ ਮਿਨਿਸਟਰ ਵੀ ਰਹੇ।
ਮਿਨਿਸਟਰ ਵੀ ਰਹੇ,
ਉਹਨਾਂ ਨੇ ਵੀ ਲੁਧਿਆਣੇ ਦਾ ਕੱਖ ਨਹੀਂ ਕੀਤਾ। Don't mind it, it's a fact. ਉਹਨਾਂ ਨੇ ਵੀ ਠੀਕ ਹੈ ਬਸ।
ਤਾਂ ਹੁਣ ਕਿਹੜੇ ਮੁੱਦੇ ਰਹਿ ਗਏ, ਤੁਹਾਨੂੰ ਕਿਸ ਤਰ੍ਹਾਂ ਦਾ ਚਾਹੀਦਾ, ਕਿਹੜੇ ਮੁੱਦੇ ਜਿਹੜੇ ਹੈਗੇ ਆ ਲੋਕ ਸਭਾ ਦੇ ਵਿੱਚ ਜਾ ਕੇ ਕੈਂਡੀਡੇਟ ਚੱਕੇ?
ਮੈਂ ਪਹਿਲਾਂ ਵੀ ਕਿਹਾ ਕਿ ਮੁੱਦਿਆਂ ਤੇ ਅਗਰ ਅਸੀਂ ਲੜੀਏ ਤਾਂ ਅਸੀਂ ਦੁਨੀਆ ਦੀ ਸਭ ਤੋਂ ਬੜੀ ਡੈਮੋਕ੍ਰੇਸੀ ਹੈ। ਅਸੀਂ ਮੁੱਦਿਆਂ ਤੇ ਨਹੀਂ ਲੜਦੇ, ਅਸੀਂ ਲੜਦੇ ਹਾਂ ਇਸ਼ੂਜ਼, ਮਤਲਬ ਇਮੋਸ਼ਨਸ ਦੇ ਉੱਪਰ, ਭਾਵਨਾਵਾਂ ਦੇ ਉੱਪਰ। ਕਿਸੇ ਨੇ ਕਹਿ ਦਿੱਤਾ ਕਿ ਜੀ, ਪਹਿਲਾਂ ਵੀ ਲਿਖ ਲਓ ਕਿ ਜੀ ਪੰਜਾਬੀ ਸੂਬਾ ਬਣ ਗਿਆ, ਮਤਲਬ ਜਦੋਂ ਪੰਜਾਬ ਸਟੇਟ ਬਣੀ ਤਾਂ ਉਹ ਅਕਾਲੀ ਜਿੱਤ ਗਏ, ਹੈ ਕਿ ਨਹੀਂ ਜੀ? ਬਣਾਤਾ ਜੀ, ਬਣਾਤਾ ਜੀ, ਲੈਂਗੁਏਜ ਡਿਵੀਜ਼ਨ ਹੋਏ, ਦੂਸਰਾ ਜਿੱਤ ਗਿਆ। ਉਸ ਤੋਂ ਬਾਅਦ ਗਰੀਬੀ ਹਟਾਵਾਂਗੇ, ਇੰਦਰਾ ਜੀ ਨੇ ਨਾਅਰਾ ਦਿੱਤਾ ਗਰੀਬੀ ਹਟਾਓ, ਗਰੀਬੀ ਹਟੀ ਕਿ ਨਹੀਂ ਹਟੀ ਮੈਨੂੰ ਨਹੀਂ ਪਤਾ, ਲੇਕਿਨ ਉਹ ਇੰਦਰਾ ਵੇਵ ਚੱਲੀ, ਉਹ ਸਾਰੇ ਜਿੱਤ ਗਏ। ਹੁਣ ਇਸ ਵੇਲੇ ਦੇਖੋ, ਇਸ ਵੇਲੇ ਇੱਕ ਪ੍ਰਾਈਮ ਮਿਨਿਸਟਰ ਜਿਹੜੇ ਨਰਿੰਦਰ ਮੋਦੀ ਹੈ, ਇਹਦੇ ਦੋ ਤਿੰਨ ਚੀਜ਼ਾਂ ਇਹਦੇ ਹੱਕ 'ਚ ਬਹੁਤ ਸਟਰੋਂਗ ਨੇ। ਆਰਟੀਕਲ 370 ਹਟਾਉਣਾ ਕੋਈ ਸੌਖਾ ਨਹੀਂ ਸੀਗਾ, ਰਾਮ ਮੰਦਿਰ ਬਣਾਉਣਾ ਕੋਈ ਸੌਖਾ ਨਹੀਂ ਸੀਗਾ। ਇਹ ਕੋਈ ਮੈਂ ਨਹੀਂ ਕਹਿੰਦਾ ਕਿ ਇਹ ਠੀਕ ਬਣਿਆ, ਮੈਂ ਇਸ ਬਹਿਸ ਨਹੀਂ ਪੈਣਾ, ਲੇਕਿਨ ਆਰਟੀਕਲ 370 ਲੋਕੀ ਇਹਨਾਂ ਤੋਂ ਡਰਦੇ ਸੀ ਔਰ ਲੋਕਾਂ ਨੂੰ ਡਰਾਉਂਦੇ ਸੀ।
ਛੇੜਦੇ ਨਹੀਂ ਸੀਗੇ ਇਸ ਚੀਜ਼ ਨੂੰ।
ਨਹੀਂ ਨਹੀਂ ਨਹੀਂ, ਦੋ ਚੀਜ਼ਾਂ ਨੇ, ਆਪ ਡਰਦੇ ਸੀ ਔਰ ਲੋਕਾਂ ਨੂੰ ਡਰਾਉਂਦੇ ਸੀ ਕਿ ਹਿੰਦੁਸਤਾਨ ਦੇ ਵਿੱਚ ਇਹ ਹੋ ਜਾਊਗਾ, ਖੂਨ ਹੋ ਜਾਊਗਾ, ਇੰਟਰਨੈਸ਼ਨਲ ਸਾਰਾ ਸਾਡੇ ਅਗੇਂਸਟ ਹੋ ਜਾਊਗਾ, ਲੇਕਿਨ ਉਹਨੇ ਆਦਮੀ ਨੇ ਬਣਾਏ ਹੈ ਔਰ ਉਹਨੇ ਕੰਮ ਕੀਤਾ।
ਤਾਂ ਲੱਗਦਾ ਤੁਹਾਨੂੰ ਕਿ ਇਸ ਵਾਰ ਜਿਹੜਾ ਵਾ ਮੋਦੀ ਵੇਵ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ? ਬੇਸ਼ੱਕ ਪਿਛਲੇ ਇਲੈਕਸ਼ਨਾਂ ਦੇ ਵਿੱਚ ਬਾਕੀ ਸੂਬਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਉਨੀ ਜਿਹੜਾ ਵਾ ਬੀਜੇਪੀ ਨੂੰ ਬੈਨੀਫਿਟ ਨਹੀਂ ਦੇਖਣ ਨੂੰ ਮਿਲਿਆ।
ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਬੀਜੇਪੀ ਦੋ ਤਿੰਨ ਸੀਟਾਂ ਲੜਦੀ ਸੀ ਲੋਕ ਸਭਾ ਦੀਆਂ ਅਗਰ, ਤਾਂ ਦੋ ਤਿੰਨਾਂ ਦੇ ਵਿੱਚੋਂ ਦੋ ਕਦੇ ਤਿੰਨ ਜਿੱਤੀਆਂ, ਕਦੇ ਦੋ ਜਿੱਤ ਗਏ। ਬੀਜੇਪੀ ਕਦੇ ਵੀ ਜ਼ੀਰੋ ਨਹੀਂ ਆਈ ਪੰਜਾਬ 'ਚ, ਨੰਬਰ 1। ਜਿੱਥੇ ਤੱਕ ਤੁਸੀਂ ਨਰਿੰਦਰ ਮੋਦੀ ਦੀ ਵੇਵ ਦੀ ਗੱਲ ਕਰਦੇ ਹੋ, ਜਿਸ ਵੇਲੇ ਪਿਛਲਾ ਇਲੈਕਸ਼ਨ ਹੋਇਆ ਸੀਗਾ ਜਿਹਦੇ ਵਿੱਚੋਂ ਲੁਧਿਆਣੇ ਚੋਂ ਬਿੱਟੂ ਹੋਣੀ ਜਿੱਤੇ ਸੀਗੇ, ਉਸ ਵੇਲੇ ਸਿਰਫ 2 ਨੰਬਰ ਤੇ ਆਪਣਾ ਰਹੇ ਸੀਗੇ ਬੈਂਸ ਸਾਹਿਬ, ਤੀਸਰੇ ਨੰਬਰ ਤੇ ਅਕਾਲੀ ਦਲ ਰਿਹਾ ਸੀਗਾ। ਉਸ ਵੇਲੇ ਵੀ ਜਿਹੜੇ ਅਕਾਲੀ ਦਲ ਨੂੰ ਵੋਟ ਮਿਲੀ ਸੀ ਨਾ, ਅਰਬਨ ਏਰੀਆ ਜਿੱਥੇ ਬੀਜੇਪੀ ਦੀ ਫੋਲੋਇੰਗ ਹੈ, ਉਹ ਜ਼ਿਆਦਾ ਵੋਟ ਉੱਥੋਂ ਮਿਲੀ ਸੀ। ਪਿੰਡਾਂ 'ਚੋਂ ਉਹ ਖਾਲੀ ਆਏ ਸੀ ਮਹੇਸ਼ ਚੰਦਰ ਗਰੇਵਾਲ, ਪਿੰਡਾਂ 'ਚੋਂ ਬਹੁਤ ਘੱਟ ਵੋਟ ਉਹਨਾਂ ਨੂੰ ਪੋਲ ਹੋਈ ਸੀ। ਚਾਹੇ ਉਹ ਬਲੇਮ ਕਰਦੇ ਰਹੇ ਕਿ ਜੀ ਫਲਾਣੇ ਐਮਐਲਏ ਨੇ ਮੈਨੂੰ ਅਪੋਜ਼ ਕੀਤਾ, ਫਲਾਣੇ, ਨਹੀਂ ਨਹੀਂ ਨਹੀਂ, ਇਹਦਾ ਕੋਈ ਫਰਕ ਨਹੀਂ ਪੈਂਦਾ। ਪੰਜਾਬ ਦਾ ਬੇਵਕੂਫ ਵੋਟਰ ਇੰਨਾ ਬੇਵਕੂਫ ਨਹੀਂ ਹੈ ਕਿ ਕਿਸੇ ਦੇ ਬਹਿਕਾਵੇ 'ਚ ਆ ਕੇ ਕਿ ਜੀ ਮੈਂ ਇਹਨੂੰ ਵੋਟ ਪਾਣੀ ਹੈ, ਇਹਨੂੰ ਨਹੀਂ ਪਾਣੀ। ਨਹੀਂ ਨਹੀਂ, ਉਹ ਆਪਣਾ ਮਨ ਬਣਾ ਚੁੱਕਿਆ ਹੁੰਦਾ। ਜਿਹੜੀ ਵੋਟ ਸੀਗੀ ਉਹ ਇੱਥੇ ਸ਼ਹਿਰੀ ਵੋਟ ਉਹਨਾਂ ਨੂੰ ਮੈਕਸਿਮਮ ਵੋਟ ਪਈ ਹੈ।
ਲੁਧਿਆਣੇ ਦਾ 2024 ਇਲੈਕਸ਼ਨਾਂ ਨੂੰ ਲੈ ਕੇ ਵੋਟਰ ਦਾ ਮਨ ਕੀ ਹੈ?
ਹਲੇ ਕੰਪੇਨ ਤਾਂ ਸਟਾਰਟ ਹੋਣ ਦਿਓ। ਜਿਹੜਾ ਹਲੇ ਹੈ, ਜਿਹੜਾ ਸ਼ਹਿਰ ਦਾ ਵੋਟਰ ਹੈ, ਚਲੋ ਯਾਰ ਮੈਂ ਧਰਮ 'ਚ ਨਹੀਂ ਪੈਣਾ, ਰਿਲੀਜਨ 'ਚ ਨਹੀਂ ਪੈਣਾ, ਲੇਕਿਨ ਜਿਹੜੇ ਸ਼ਹਿਰ ਵਾਲੇ ਨੇ ਜੀ ਮੈਜੋਰਟੀ ਜਿਹੜੇ ਹੈ, ਇਹ ਮੋਦੀ ਦੇ ਨਾਲ ਨੇ, ਇਮਾਨਦਾਰੀ ਨਾਲ ਮੋਦੀ ਨਾਲ ਨੇ।
ਮੋਦੀ ਦੇ ਨਾਲ ਨੇ। ਬਿੱਟੂ ਅਗਰ ਲੁਧਿਆਣੇ ਤੋਂ ਲੜਦੇ ਆ ਤਾਂ ਜਿੱਤਣ ਦੀ ਸਥਿਤੀ ਦੇ ਵਿੱਚ ਹੈ ਕਲੀਅਰ ਕੱਟ?
ਕੁਝ ਗੱਲਾਂ ਦਾ ਜਵਾਬ ਟਾਈਮ ਹੀ ਦਊਗਾ, ਮੈਂ ਨਹੀਂ ਕਹਿ ਸਕਦਾ।
ਨਹੀਂ, ਤੁਹਾਡਾ ਪਰਸਨਲ ਓਪੀਨੀਅਨ ਕੀ ਹੈ? ਤੁਹਾਨੂੰ ਪਰਸਨਲ ਆਪਣੇ ਇੱਕ ਇੰਡੀਵਿਜੂਅਲ ਰਾਏ ਕੀ ਹੁੰਦੀ ਹੈ?
ਹਾਂ, ਇੱਕ ਮੈਂ ਗੱਲ ਕਹਿ ਸਕਦਾ ਕਿ ਅਗਰ ਬਿੱਟੂ ਕਾਂਗਰਸ ਦੇ ਕੈਂਡੀਡੇਟ ਹੁੰਦੇ ਔਰ ਇੱਥੋਂ ਲੜਦੇ ਤਾਂ ਹਾਰ ਜਾਂਦੇ।
ਤਾਂ ਬੀਜੇਪੀ, ਹੁਣ ਤਾਂ ਬੀਜੇਪੀ ਦੇ ਨੇ, ਹੁਣ ਤਾਂ ਕਾਂਗਰਸ ਦੇ ਰਹੇ ਨਹੀਂ, ਤੇ ਬੀਜੇਪੀ ਦੇ ਵਿੱਚ ਅਗਰ ਰਹਿੰਦੇ ਨੇ ਤਾਂ ਲੋਕ ਸਭਾ ਪਹੁੰਚਣ ਦੀ ਸਥਿਤੀ ਦੇ ਵਿੱਚ ਹੈ?
ਇਹ ਤਾਂ ਕਿਸੇ ਬੀਜੇਪੀ ਦੇ ਸਪੋਕਸਪਰਸਨ ਨੂੰ ਪੁੱਛੋ, ਉਹਦੇ ਕਿਸੇ ਆਫਿਸ ਬੇਅਰਰ ਨੂੰ ਪੁੱਛੋ, ਮੈਨੂੰ ਗੱਲ ਹੀ ਪੁੱਛਦੇ, ਮੈਨੂੰ ਨਹੀਂ ਕੁਝ ਵੀ ਪਤਾ। ਲੇਕਿਨ ਮੈਂ ਇੱਕ ਗੱਲ ਕਹਿ ਚੁੱਕਿਆ ਕਿ ਅਗਰ ਬਿੱਟੂ ਕਾਂਗਰਸ ਟਿਕਟ ਤੇ ਲੁਧਿਆਣਾ ਤੋਂ ਦੁਬਾਰਾ ਇਲੈਕਸ਼ਨ ਲੜਦੇ ਤਾਂ ਨਹੀਂ ਜਿੱਤ ਸਕਦੇ।
ਬਾਕੀ ਪਾਰਟੀਆਂ ਦੀ ਕੀ ਸਥਿਤੀ ਆ? ਕਾਂਗਰਸ ਦੀ ਹੁਣ ਗੱਲ ਕੀਤੀ ਜਾਵੇ, ਕਿਉਂਕਿ ਕੈਂਡੀਡੇਟ, ਸਿਟਿੰਗ ਕੈਂਡੀਡੇਟ ਜਿਹੜਾ ਸੀਗਾ ਉਹਨਾਂ ਦਾ ਐਮਪੀ, ਉਹ ਪਾਰਟੀ ਦੂਸਰੀ ਜੁਆਇਨ ਕਰ ਗਿਆ। ਹੁਣ ਕਾਂਗਰਸ ਦੀ ਕੀ ਸਥਿਤੀ ਆ? ਕਾਂਗਰਸ ਦੇ ਕਿਹੜਾ ਉਮੀਦਵਾਰ ਲੱਗਦਾ ਤੁਹਾਨੂੰ ਕਿ ਹਾਂ ਵੀ ਲੋਕ ਸਭਾ ਵਿੱਚ ਉਮੀਦਵਾਰ ਬਣਾਈ ਜਾ ਸਕਦੀ ਆ? ਲੋਕ ਇਨਸਾਫ ਪਾਰਟੀ ਸੀਗੀ, ਉਹਨਾਂ ਦਾ ਹੁਣ ਸਿਨੈਰੀਓ ਕੀ ਹੈਗਾ? ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ 'ਚ ਕੀ ਹੈ?
ਜਿੱਥੇ ਤੱਕ ਤਾਂ ਬਿੱਟੂ ਦਾ ਤੁਸੀਂ ਬਾਰ-ਬਾਰ ਪੁੱਛਦੇ ਹੋ, ਬਿੱਟੂ ਬਾਰੇ ਮੈਂ ਇਹ ਕਹੂੰਗਾ ਕਿ ਬੀਜੇਪੀ ਨੂੰ ਫਾਇਦਾ ਹੈ ਜਾਂ ਨਹੀਂ ਹੈ ਮੈਨੂੰ ਨਹੀਂ ਪਤਾ, ਲੇਕਿਨ ਕਾਂਗਰਸ ਨੂੰ ਸੈਟਬੈਕ ਹੈਗੀ ਹੈ। ਉਹਦੇ ਕੋਲੋਂ ਬੇਅੰਤ ਸਿੰਘ ਦੀ ਲੀਗੇਸੀ ਜਿਹੜੀ ਹੈ, ਬੇਅੰਤ ਸਿੰਘ ਦੀ ਜਿਹੜੀ ਵਿਰਾਸਤ ਹੈ, ਉਹ ਖੋਈ ਹੈ, ਉਹ ਉਹਨਾਂ ਨੂੰ ਸੈਟਬੈਕ ਹੈਗੀ ਹੈ। ਅੱਜ ਤੁਸੀਂ ਸ਼ਹੀਦ ਭਗਤ ਸਿੰਘ ਦਾ ਨਾਮ ਲਈ ਜਾਓ, ਚਾਹੇ ਸ਼ਹੀਦ ਭਗਤ ਸਿੰਘ ਦੇ ਜਿਹੜੇ ਪਰਿਵਾਰ ਵਾਲੇ ਉਹ ਕਹਿੰਦੇ ਆ ਸਾਡਾ ਹੈਗਾ, ਔਰ ਉਹ ਲੋਕੀ ਉਹਨਾਂ ਨੂੰ ਮੰਨਦੇ ਵੀ ਆ, ਗੌਰਮੈਂਟ ਵੀ ਮੰਨਦੀ ਆ, ਸਭ ਲੋਕ ਮੰਨਦੇ ਆ। ਇਸ ਕਰਕੇ ਜਿਹੜੀ ਬਿੱਟੂ ਦੀ ਹੈ, ਬੀਜੇਪੀ ਨੂੰ ਫਾਇਦਾ ਹੈ ਜਾਂ ਨਹੀਂ ਹੈ ਟਾਈਮ ਪਤਾ ਲੱਗੂਗਾ, ਲੇਕਿਨ ਕਾਂਗਰਸ ਨੂੰ ਸੈਟਬੈਕ ਹੈਗੀ ਆ ਕਿ ਇੱਕ ਇਹਨਾਂ ਦਾ 15 ਸਾਲ ਦਾ ਐਮਪੀ, ਇੱਕ ਇਹਨਾਂ ਦਾ ਜਿਹੜਾ leader of the Congress party Lok Sabha ਰਿਹਾ, ਚਾਹੇ 2 ਮਹੀਨੇ ਰਿਹਾ, ਲੇਕਿਨ ਲੋਕ ਸਭਾ ਦੇ ਵਿੱਚ ਇਹਨੇ ਪਾਰਟੀ ਨੂੰ ਲੀਡ ਕੀਤਾ ਔਰ ਪਾਰਟੀ ਦਾ ਮੇਨ ਸਪੋਕਸ ਪਰਸਨ ਸੀ ਔਰ ਕਾਂਗਰਸ ਦੇ ਸਭ ਤੋਂ ਬੜੇ ਲੀਡਰ ਰਾਹੁਲ ਗਾਂਧੀ ਦੀ ਕਿਚਨ ਕੈਬਨਿਟ ਦਾ ਉਹ ਆਦਮੀ ਸੀਗਾ ਉਹ, ਤੇ ਉਹ ਹੋ ਗਿਆ।
ਕਰੀਬੀ।
ਕਾਂਗਰਸ ਨੂੰ ਇਹਦੀ ਸੈਟਬੈਕ ਹੈਗੀ ਹੈ।
ਬਾਕੀ ਉਮੀਦਵਾਰਾਂ ਦੀ ਕੀ ਸਥਿਤੀ ਰਹੇਗੀ, ਕਿਉਂਕਿ ਲੁਧਿਆਣਾ 'ਚ ਹਜੇ ਤੱਕ ਕਿਸੇ ਵੀ ਪਾਰਟੀ ਨੇ ਉਮੀਦਵਾਰ ਘੋਸ਼ਿਤ ਨਹੀਂ ਕੀਤਾ?
ਜੇ ਨਹੀਂ ਕੀਤਾ ਤਾਂ ਆਪਾਂ ਕਿੱਦਾਂ ਕਰ ਸਕਦੇ ਹਾਂ? ਇਹ ਤਾਂ ਟਾਈਮ ਹੀ ਦੱਸੂ।
ਨਹੀਂ, ਪਾਰਟੀਆਂ ਦੀ ਸਥਿਤੀ ਕੀ ਹੈ?
ਪਾਰਟੀਆਂ ਦੀ ਸਥਿਤੀ ਹੈ ਕਿ ਕਿਸੇ ਵੀ ਪਾਰਟੀ ਨੂੰ ਕਮਜ਼ੋਰ ਨਾ ਲਈਓ। ਬੀਜੇਪੀ ਨੂੰ ਜਿਸ ਵੇਲੇ ਆਪਾਂ ਗੱਲ ਕਰਦੇ ਹਾਂ ਤਾਂ ਕਈ ਵਾਰੀ ਹੋਰ ਵੀ ਕਈ ਟੈਲੀਵਿਜ਼ਨ ਵਾਲੇ ਗੱਲ ਕਰਦੇ ਆ, ਤਾਂ ਬੀਜੇਪੀ ਨੂੰ ਵੀ ਪੁਰਾਣੀ ਬੀਜੇਪੀ ਨਾ ਲਓ। ਬੀਜੇਪੀ ਬਹੁਤ ਅੱਗੇ ਨਾਲੋਂ ਪਾਵਰਫੁਲ ਹੈ, ਬੀਜੇਪੀ ਅੱਗੇ ਨਾਲੋਂ ਤਕੜੀ ਹੈ, ਬੀਜੇਪੀ 'ਚ ਦਮਖਮ ਹੈਗਾ। ਅੱਗੇ ਬੀਜੇਪੀ 'ਚ ਨਹੀਂ ਸੀਗੀ ਗੱਲਬਾਤ। ਅੱਜ ਬੀਜੇਪੀ ਦੇ ਵਿੱਚ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਦੀ ਡੈਥ ਹੋਈ ਸੀਗੀ ਤਾਂ ਰਾਹੁਲ ਆਪਣਾ ਰਾਜੀਵ ਗਾਂਧੀ ਨੇ ਉਹਨਾਂ ਦੇ ਕ੍ਰੀਮੇਸ਼ਨ ਕਰਾਈ, ਤਾਂ ਉਸ ਤੋਂ ਬਾਅਦ ਉਹ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਹੋ ਗਿਆ ਕਿ ਇੱਕ ਬੜੇ ਹਿੰਦੁਸਤਾਨ ਦੇ ਬਹੁਤ ਬੜੇ ਆਪੋਜੀਸ਼ਨ ਲੀਡਰ ਨੇ ਕਿਹਾ ਕਿ ਮੇਰੀ ਵਾਈਫ ਕਹਿੰਦੀ ਹੈ ਜੀ ਤੁਸੀਂ ਤਾਂ ਇਹ ਮੁੰਡੇ ਦੇ ਐਵੇਂ ਮਗਰ ਪਏ ਹੋਏ ਹੋ, ਇਹ ਮੁੰਡੇ ਨੇ ਤਾਂ ਦੇਖੋ ਕਿੰਨੇ ਸੰਸਕਾਰਾਂ ਦੇ ਨਾਲ ਆਪਣੀ ਮਾਂ ਦਾ ਉਹ ਅੰਤਿਮ ਸੰਸਕਾਰ ਕੀਤਾ, ਕਿੰਨੇ ਉਹ ਵਿਧੀ ਨਾਲ ਕੀਤਾ, ਕਿ ਇਹ ਕੀਤਾ। ਉਹ ਕਹਿੰਦੀ ਤੁਸੀਂ ਕਿਹਨੂੰ ਮਰਜ਼ੀ ਵੋਟ ਪਾਓ, ਮੈਂ ਵੋਟ ਇਹਨੂੰ ਪਾਉਂਗੀ। ਤੇ
ਤਾਂ ਲਾਸਟ ਮੇਰਾ ਸਵਾਲ ਆ ਹੁਣ, ਬੇਸ਼ੱਕ ਹਾਲੇ ਕੈਂਡੀਡੇਟ ਐਲਾਨ ਨਹੀਂ ਹੋਏ, ਪਰ ਲੁਧਿਆਣਾ ਦਾ ਮੁਕਾਬਲਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਵਾ, ਕਿਉਂਕਿ ਜੋ ਹੁਣ ਸਮੀਕਰਨ ਨਵੇਂ ਬਣੇ ਨੇ?
ਲੁਧਿਆਣੇ ਦੇ ਵਿੱਚ ਕੋਈ ਵਨ ਵੇ ਟ੍ਰੈਫਿਕ ਨਹੀਂ ਚੱਲੂਗੀ, ਮਲਟੀ ਕਾਰਨਰ ਕੰਟੈਸਟ ਹੋਊਗਾ, ਜਿਹਨੂੰ ਹਿੰਦੀ 'ਚ ਬਹੁਮੁਖੀ ਕਹਿ ਦਿੰਦੇ ਆ, ਕੰਟੈਸਟ ਹੋਊਗਾ ਪੰਜਾਬੀ 'ਚ ਆਪਾਂ ਕਹਿੰਦੇ ਆ। ਇਹਦੇ ਵਿੱਚ ਅਕਾਲੀ ਦਲ ਨੂੰ ਵੀ ਕਮਜ਼ੋਰ ਨਾ ਲਓ, ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਬੀਜੇਪੀ ਵੀ ਹੈ, ਔਰ ਉਸ ਤੋਂ ਬਾਅਦ ਲੋਕ ਇਨਸਾਫ ਪਾਰਟੀ ਹੈ। ਲੋਕ ਇਨਸਾਫ ਪਾਰਟੀ ਦਾ ਵੇਲੇ ਕਈ ਵਾਰੀ ਆਉਂਦਾ, ਕੋਈ ਕਹਿੰਦਾ ਕਿ ਬੀਜੇਪੀ ਨਾਲ ਅਲਾਇੰਸ ਹੈ, ਕਿਉਂਕਿ ਜਿਵੇਂ ਹਾਂ ਕਦੇ ਕਹਿੰਦੇ ਆ ਕਾਂਗਰਸ ਨਾਲ ਵੀ ਜਾ ਸਕਦਾ, ਇਹ ਵੀ ਹੈਗਾ ਕਿ ਕਾਂਗਰਸ ਨਾਲ ਵੀ ਜਾ ਸਕਦੇ ਆ।
ਕੰਬਾਈਨ ਹੋ ਸਕਦੀ ਹੈ। ਹਜੇ ਸਮੀਕਰਨ ਬਦਲਣਗੇ,
ਹਲੇ ਉਹਦਾ ਕੁਝ ਨਹੀਂ ਪਤਾ, ਕਿਉਂਕਿ ਸਾਡੇ ਇਲੈਕਸ਼ਨ ਬਹੁਤ ਦੇਰ ਨੂੰ ਹੈ, 2 ਮਹੀਨੇ ਸਭ ਤੋਂ ਬਾਅਦ ਚ 2 ਮਹੀਨੇ।
ਹਜੇ ਸਮੀਕਰਨਾਂ ਦੇ ਬਦਲਣ ਦੇ ਚਾਂਸ।
ਹਾਂ।
ਜੀ ਬਿਲਕੁਲ, ਇਹ ਸੀਗੇ ਲੁਧਿਆਣਾ ਦੇ ਸੀਨੀਅਰ ਜਰਨਲਿਸਟ ਪ੍ਰਮੋਦ ਬਾਤਿਸ਼, ਜਿਹੜੇ ਕਹਿੰਦੇ ਨੇ ਕਿ ਰਵਨੀਤ ਬਿੱਟੂ ਦੇ ਬੀਜੇਪੀ ਵਿੱਚ ਜਾਣ ਤੇ ਬੀਜੇਪੀ ਨੂੰ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ ਇਹ ਸਮਾਂ ਦੱਸੇਗਾ, ਪਰ ਕਾਂਗਰਸ ਨੂੰ ਜ਼ਰੂਰ ਨੁਕਸਾਨ ਹੋਇਆ ਵਾ। ਜੋ ਬੇਅੰਤ ਸਿੰਘ ਪਰਿਵਾਰ ਦੀ ਪੰਜਾਬ ਦੇ ਵਿੱਚ ਵਿਚਾਰਧਾਰਾ ਸੀਗੀ, ਉਸ ਨੂੰ ਲੈ ਕੇ ਕਾਂਗਰਸ ਨੂੰ ਜ਼ਰੂਰ ਨੁਕਸਾਨ ਹੋਏਗਾ ਰਵਨੀਤ ਬਿੱਟੂ ਦੇ ਜਾਣ ਤੇ। ਤੇ ਹਜੇ ਸਮੀਕਰਨ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬਦਲਣਗੇ। ਪੰਜਾਬ ਦੇ ਵਿੱਚ ਲੁਧਿਆਣਾ ਦੀ ਗੱਲ ਕੀਤੀ ਜਾਵੇ, ਲੁਧਿਆਣਾ 'ਚ ਕਿਸੇ ਵੀ ਉਮੀਦਵਾਰ ਦਾ ਹਜੇ ਨਾਮ ਦਾ ਐਲਾਨ ਨਹੀਂ ਹੋਇਆ ਤੇ ਜਦੋਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਹੋਏਗਾ ਤਾਂ ਉਸ ਤੋਂ ਬਾਅਦ ਕੀ ਸਮੀਕਰਨ ਬਦਲਦੇ ਨੇ ਤੇ ਕਿਹੜਾ ਉਮੀਦਵਾਰ ਲੋਕ ਸਭਾ ਦੇ ਵਿੱਚ ਜਾ ਕੇ ਲੁਧਿਆਣਾ ਦੇ ਮੁੱਦੇ ਚੁੱਕਣ ਦੇ ਕਾਬਿਲ ਆ, ਉਸ ਨੂੰ ਲੁਧਿਆਣਾ ਦੇ ਵੋਟਰ ਜ਼ਰੂਰ ਵੋਟ ਪਾਣਗੇ। ਬੇਸ਼ੱਕ ਮੁੱਦਿਆਂ ਦੀ ਰਾਜਨੀਤੀ ਰਹੀ ਨਹੀਂ ਲੁਧਿਆਣਾ ਦੇ ਵਿੱਚ, ਕੈਂਡੀਡੇਟ ਜਿੱਤਦੇ ਨੇ ਪਰ ਮੁੱਦੇ ਭੁਲਾ ਦਿੱਤੇ ਜਾਂਦੇ ਨੇ, ਪਰ ਇਹ ਅਗਲੀ ਲੋਕ ਸਭਾ ਵਿੱਚ ਦੇਖਣਾ ਹੋਏਗਾ ਕਿ ਕਿਹੜਾ ਕੈਂਡੀਡੇਟ ਜਿੱਤ ਕੇ ਲੋਕ ਸਭਾ ਵਿੱਚ ਪਹੁੰਚਦਾ ਤੇ ਲੁਧਿਆਣਾ ਦੇ ਮੁੱਦਿਆਂ ਨੂੰ ਚੁੱਕਦਾ ਵਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, Punjab Tak.